ਆਪਣਾ YOUTUBE channel ਦੇ ਉੱਤੇ ਅਸੀਂ ਕੰਮ ਕਰਨਾ ਚਾਹੁੰਦੇ ਆ, ਪਰ ਇਹ ਮਾਈਕ ਆ, ਤੁਸੀਂ ਦੇਖ ਸਕਦੇ ਹੋ, ਆਹ ਮਾਈਕ ਆ ਜੀ, ਠੀਕ ਹੈ ਜੀ। ਆਡੀਓ ਦੀ ਕੁਆਲਿਟੀ ਨਾਲ ਕੋਈ ਵੀ ਕੰਪਰੋਮਾਈਜ਼ ਆ ਜਿਹੜਾ ਉਹ ਨਹੀਂ ਹੁੰਦਾ ਹੈਗਾ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਜੀ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਤੁਹਾਡੇ ਆਪਣੇ YOUTUBE channel Mr.Saroay ਦੇ ਵਿੱਚ ਜੀ। ਸੋ ਦੋਸਤੋ, ਬਹੁਤ ਸਾਰੇ ਮੇਰੇ ਭੈਣ ਭਰਾਵਾਂ ਦੇ ਨਾ ਮੈਨੂੰ ਮੈਸੇਜ ਆਉਂਦੇ ਪਏ ਸੀ, ਉਹ ਕਹਿੰਦੇ ਸੀ ਕਿ ਵੀਰ ਜੀ, ਮਤਲਬ ਵੀ ਅਸੀਂ ਨਾ ਆਪਣਾ YOUTUBE channel ਦੇ ਉੱਤੇ ਅਸੀਂ ਕੰਮ ਕਰਨਾ ਚਾਹੁੰਦੇ ਆ, ਪਰ ਅਸੀਂ ਨਾ ਇੱਕ ਕਿਹੜਾ ਮਾਈਕ ਹੈ ਜਿਹੜਾ ਅਸੀਂ ਆਪਣੇ ਵਾਸਤੇ ਲਈਏ ਜਿਹਦੇ ਨਾਲ ਜਿਹੜੀ ਵਾਇਸ ਕੁਆਲਿਟੀ ਜਿਹੜੀ ਉਹ ਵਧੀਆ ਆਵੇ, ਹਨਾ। ਦੇਖੋ, ਤੁਸੀਂ ਅਗਰ YOUTUBE ਦੇ ਉੱਤੇ ਤੁਸੀਂ ਕੰਮ ਕਰਨਾ ਚਾਹੁੰਦੇ ਹੋ, ਦੇਖੋ ਚਾਹੇ ਤੁਸੀਂ ਫੇਸਲੈਸ YOUTUBE channel ਬਣਾਉਣਾ ਚਾਹੁੰਦੇ ਹੋ, ਚਾਹੇ ਤੁਸੀਂ ਆਪਣਾ ਫੇਸ ਦਿਖਾ ਕੇ ਤੁਸੀਂ ਆਪਣਾ YOUTUBE channel ਬਣਾਉਣਾ ਚਾਹੁੰਦੇ ਹੋ, ਕੋਈ ਵੀ ਮਤਲਬ ਵੀ ਤੁਸੀਂ ਚੈਨਲ ਬਣਾਉਣਾ ਚਾਹੁੰਦੇ ਹੋ, ਜਿਵੇਂ ਕਿ ਤੁਸੀਂ ਇੱਕ ਵਲੋਗ ਦਾ ਚੈਨਲ ਬਣਾਉਣਾ ਚਾਹੁੰਦੇ ਹੋ, ਟੈਕ ਦਾ ਬਣਾਉਣਾ ਚਾਹੁੰਦੇ ਹੋ, ਹਨਾ, ਕੋਈ ਵੀ ਚੈਨਲ ਬਣਾਉਣਾ ਚਾਹੁੰਦੇ ਹੋ, ਸਾਰਿਆਂ ਨਾਲੋਂ ਜਿਹੜੀ ਮੇਨ ਵੱਡੀ ਚੀਜ਼ ਹੈ ਨਾ, ਦੇਖੋ ਵੀਡੀਓ ਦੀ ਕੁਆਲਿਟੀ ਆ ਥੋੜੀ ਬਹੁਤੀ ਉੱਪਰ ਥੱਲੇ ਚੱਲ ਜਾਂਦੀ ਹੈ, ਕੋਈ ਦਿੱਕਤ ਨਹੀਂ ਹੈਗੀ, ਬਟ ਜਿਹੜੀ ਆਡੀਓ ਦੀ ਕੁਆਲਿਟੀ ਹੈ ਨਾ, ਆਡੀਓ ਦੀ ਕੁਆਲਿਟੀ ਨਾਲ ਕੋਈ ਵੀ ਕੰਪਰੋਮਾਈਜ਼ ਹੈ ਜਿਹੜਾ ਉਹ ਨਹੀਂ ਹੁੰਦਾ ਹੈਗਾ। ਕਿਉਂਕਿ ਦੇਖੋ, ਮੰਨ ਕੇ ਚੱਲੋ ਤੁਹਾਡਾ ਇੱਕ ਐਜੂਕੇਸ਼ਨ ਦਾ ਚੈਨਲ ਆ, ਹਨਾ, ਦੇਖੋ ਉਹਦੇ ਵਿੱਚ ਆਡੀਓ ਜਿਹੜੀ ਬਹੁਤ ਇੰਪੋਰਟੈਂਟ ਆ, ਕਿਉਂਕਿ ਜੇ ਤੁਹਾਡੀ ਆਡੀਓ ਕਿਸੇ ਨੂੰ, ਮੰਨ ਕੇ ਚੱਲੋ ਤੁਹਾਡਾ ਜਿਹੜਾ ਕੋਈ ਸਬਸਕ੍ਰਾਈਬਰ ਆ, ਹਨਾ, ਜਿਹੜਾ ਤੁਹਾਡੀ ਵੀਡੀਓ ਦੇਖ ਰਿਹਾ ਵਾ, ਉਹਨੂੰ ਤੁਹਾਡੀ ਆਵਾਜ਼ ਆ ਜਿਹੜੀ ਉਹ ਕਲੀਅਰ ਸੁਣਾਈ ਜਿਹੜੀ ਆ ਉਹ ਦੇਣੀ ਚਾਹੀਦੀ ਆ ਵੀ ਤੁਸੀਂ ਕੀ ਦੱਸਦੇ ਪਏ ਹੋ। ਸੋ ਇਸ ਕਰਕੇ ਤੁਹਾਨੂੰ ਇੱਕ ਨਾ ਮਾਈਕ ਆ ਜਿਹੜਾ ਉਹ ਲੈਣਾ ਬਹੁਤ ਜ਼ਰੂਰੀ ਆ, ਹਨਾ। ਸੋ ਬਹੁਤ ਸਾਰੇ ਮੇਰੇ ਭੈਣ ਭਰਾ ਮੈਨੂੰ ਪੁੱਛਦੇ ਸੀ ਵੀ ਅਸੀਂ ਕਿਹੜਾ ਮਾਈਕ ਲਈਏ ਵੀ ਤੇ ਜਿਹੜਾ ਬਹੁਤ ਘੱਟ ਰੇਟ ਦੇ ਵਿੱਚ ਹੋਵੇ ਤੇ ਉਹਦੀ ਆਡੀਓ ਕੁਆਲਿਟੀ ਵੀ ਆ ਜਿਹੜੀ ਉਹ ਵਧੀਆ ਹੋਵੇ। ਸੋ ਇਸੇ ਤਰ੍ਹਾਂ ਮੈਂ ਵੀ ਇੱਕ ਨਾ ਉਹ Amazon ਤੋਂ ਇੱਕ ਆਰਡਰ ਆ ਜਿਹੜਾ ਮੈਂ ਉਹ ਮਾਈਕ ਆ ਆਰਡਰ ਕੀਤਾ ਵਾ। ਸੋ ਉਹ ਅੱਜ ਮੇਰੇ ਕੋਲ ਆ ਗਿਆ। ਇਹ ਬਹੁਤ ਹੀ ਘੱਟ ਪ੍ਰਾਈਸ ਦੇ ਉੱਤੇ ਆ। ਅਗਰ ਤੁਸੀਂ ਆਪਣਾ YOUTUBE ਦੇ ਉੱਤੇ ਆਪਣਾ ਕੰਮ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਆਹ ਜਿਹੜਾ ਮਾਈਕ ਆ ਤੁਸੀਂ ਇਹ ਲੈ ਸਕਦੇ ਹੋ ਨਾ। ਸੋ ਇਹ ਆਪਣੇ ਕੋਲ ਆ ਗਿਆ ਵਾ। ਸੋ ਆਪਾਂ ਇਹਨੂੰ ਸਭ ਤੋਂ ਪਹਿਲਾਂ ਆਪਾਂ ਜਿਹੜਾ ਇਹਨੂੰ ਓਪਨ ਕਰਕੇ ਦੇਖਦੇ ਹਾਂ, ਹਨਾ। ਸੋ ਇਹਦੀ ਜਿਹੜੀ ਪੈਕਿੰਗ ਆ ਤੁਸੀਂ ਦੇਖ ਸਕਦੇ ਹੋ, ਕਾਫੀ ਮਤਲਬ ਵੀ ਇਹਦੀ ਸਖਤ ਇਹਨਾਂ ਨੇ ਪੈਕਿੰਗ ਆ ਜਿਹੜੀ ਉਹ ਕੀਤੀ ਹੋਈ ਆ ਨਾ। ਸੋ ਆਹ ਦੇਖੋ ਹੋ ਗਿਆ ਨਾ। ਸੋ ਇਹ ਦੇਖ ਸਕਦੇ ਹੋ, ਇਹ ਜਿਹੜਾ ਆਪਣਾ ਮਾਈਕ ਆਇਆ ਵਾ, ਠੀਕ ਹੈ ਜੀ, ਇਦਾਂ ਦੀ ਕੁਝ ਪੈਕਿੰਗ ਹੈ ਇਹ। ਤੇ ਆਹ ਤੁਸੀਂ ਦੇਖ ਸਕਦੇ ਹੋ ਆਪਣਾ ਇਹ ਬਿੱਲ ਆ ਜਿਹੜਾ, ਹਨਾ। ਸੋ ਹੁਣ ਆਪਾਂ ਇਹਨੂੰ ਖੋਲ ਕੇ ਦੇਖਦੇ ਹਾਂ ਇਹਦੇ ਵਿੱਚ ਜਿਹੜਾ ਮਾਈਕ ਆ ਉਹ ਕਿੱਦਾਂ ਦਾ, ਹਨਾ। ਸੋ ਆਹ ਤੁਸੀਂ ਦੇਖ ਸਕਦੇ ਹੋ ਇਦਾਂ ਇਹਨਾਂ ਨੇ ਪੈਕਿੰਗ ਕੀਤੀ ਹੈ ਇੱਕ ਨਾ ਪੋਲੀਥੀਨ ਜਿਹਦੇ ਵਿੱਚ। ਸੋ ਇਹ ਅਗਰ ਤੁਸੀਂ ਆਪਣਾ YOUTUBE ਦੇ ਉੱਤੇ ਵਧੀਆ ਕੰਮ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਲੈ ਸਕਦੇ ਹੋ। ਦੇਖ ਸਕਦੇ ਹੋ ਸਭ ਤੋਂ ਪਹਿਲਾਂ ਤਾਂ ਇਹਨਾਂ ਨੇ ਦੇਖੋ ਇੱਕ ਇਹ ਜਿਹੜੀ LED ਜਿਹੜੀ ਹੁੰਦੀਆਂ ਨੇ ਨਾ ਵਾਇਰ ਆ ਜਿਹੜੀ ਉਹ ਭੇਜੀਆਂ ਨੇ ਅਲੱਗ-ਅਲੱਗ, ਹਨਾ। ਤੇ ਬਾਕੀ ਹੁਣ ਆਪਾਂ ਮਾਈਕ ਦੇਖਦੇ ਆਪਾਂ ਕੱਢ ਕੇ। ਇਹ ਜਿਹੜਾ ਸਟੈਂਡ ਹੋਏਗਾ, ਇਹ ਜਿਹੜਾ ਸਟੈਂਡ ਆ ਨਾ, ਇਹ ਕੈਮਰੇ ਦੇ ਨਾਲ ਲੱਗ ਜਾਂਦਾ ਵਾ, ਹਨਾ। ਤੇ ਬਾਕੀ ਆਪਾਂ ਹੋਰ ਕੁਝ ਦੇਖਦੇ ਹਾਂ ਕੀ ਕੁਝ ਇਹਨਾਂ ਨੇ ਭੇਜਿਆ ਵਾ ਨਾਲ। ਤੇ ਆਹ ਦੇਖ ਸਕਦੇ ਹੋ ਤੁਸੀਂ, ਇਹ ਜਿਹੜਾ ਮਾਈਕ ਆ ਨਾ, ਆਹ ਜਿਹੜੀ ਫੋਮ ਜੀ ਲੱਗੀ ਹੁੰਦੀ ਹੈ ਨਾ ਇਹਦੇ ਉੱਤੇ ਇਹ ਜਿਹੜੀ ਫੋਮ ਆ, ਇਹ ਤੁਹਾਡੀ ਮੰਨ ਕੇ ਚੱਲੋ ਜਿਹੜੀ ਤੁਸੀਂ ਮੰਨ ਕੇ ਚੱਲੋ ਜੇ ਤੁਸੀਂ ਵਲੋਗ ਦੇ ਉੱਤੇ ਕੰਮ ਕਰਦੇ ਹੋ, ਹਨਾ, ਤਾਂ ਉਹਦੇ ਵਿੱਚ ਜਿਹੜੀ ਨੋਇਸ ਆ ਨਾ, ਇਹ ਬਾਹਰਲੀ ਆਵਾਜ਼ ਜਿਹੜੀ ਜਿਵੇਂ ਟਰੈਕਟਰ ਟੂਕਟਰ ਦੀ ਆਵਾਜ਼ ਹੋ ਗਈ ਜਾਂ ਮਤਲਬ ਕਾਰਾਂ ਕੂਰਾਂ ਦੀ ਆਵਾਜ਼ ਹੋ ਗਈ, ਹੈ ਨਾ, ਜਾਂ ਹਵਾ ਦੀ ਆਵਾਜ਼ ਆ, ਇਹ ਉਹਨੂੰ ਮਤਲਬ ਵੀ ਕੈਪਚਰ ਨਹੀਂ ਕਰਦਾ ਹੈਗਾ, ਤੁਹਾਡੀ ਆਵਾਜ਼ ਨੂੰ ਹੀ ਇਹ ਕੈਪਚਰ ਕਰੇਗਾ, ਇਹ ਤਾਂ ਲੱਗਿਆ ਹੁੰਦਾ ਵਾ ਨਾ। ਸੋ ਤੁਸੀਂ ਦੇਖ ਸਕਦੇ ਹੋ ਇਹ ਜਿਹੜਾ ਮੇਨ ਚੀਜ਼ ਆ, ਇਹ ਮਾਈਕ ਆ, ਤੁਸੀਂ ਦੇਖ ਸਕਦੇ ਹੋ ਆਹ ਮਾਈਕ ਆ ਜੀ, ਠੀਕ ਹੈ ਜੀ। ਤੇ ਮੈਂ ਤੁਹਾਨੂੰ ਦਿਖਾ ਦਿੰਦਾ ਸਾਰਾ ਸਮਾਨ, ਇਹ ਕੁਛ ਇਦਾਂ ਦਾ ਸਮਾਨ ਆ ਸਾਰਾ, ਆਹ ਤੁਸੀਂ ਦੇਖ ਸਕਦੇ ਹੋ। ਆਹ ਜਿਹੜਾ ਮਾਈਕ ਆ ਹਨਾ, ਆਹ ਚਾਰ ਪੰਜ ਚੀਜ਼ਾਂ ਨੇ ਜਿਹੜੀਆਂ ਮੇਰੀਆਂ ਕੋਲ ਇਹ ਆਈਆਂ ਨੇ, ਠੀਕ ਹੈ ਜੀ। ਇਹ ਬਹੁਤ ਘੱਟ ਪ੍ਰਾਈਸ ਦੇ ਵਿੱਚ ਨੇ ਤੇ ਤੁਸੀਂ ਦੇਖ ਸਕਦੇ ਹੋ ਆਹ ਜਿਹੜੀਆਂ, ਠੀਕ ਹੈ ਜੀ। ਸੋ ਹੁਣ ਇਹਨੂੰ ਮੈਂ ਬਿਲਡ ਕਰਕੇ ਦਿਖਾਨਾ ਵਾਂ ਵੀ ਇਹ ਜਿਹੜਾ ਬਿਲਡ ਹੈ ਇਹ ਕਿਵੇਂ ਹੋਏਗਾ ਜੀ, ਠੀਕ ਹੈ ਜੀ। ਸੋ ਸਭ ਤੋਂ ਪਹਿਲਾਂ ਤਾਂ ਦੇਖੋ ਤੁਸੀਂ ਕੀ ਕਰਨਾ ਵਾ, ਜਿਹੜੀ ਇਹ ਵਾਇਰ ਆ ਇਹਨੂੰ ਤੁਸੀਂ ਓਪਨ ਕਰਕੇ ਨਾ ਇਦਾਂ ਇਹਨਾਂ ਨੇ ਬੰਨੀ ਹੋਈ ਆ, ਇਹਨੂੰ ਤੁਸੀਂ ਇਹਦੇ ਨਾਲ ਲਗਾ ਦੇਣਾ ਵਾ। ਤੁਸੀਂ ਦੇਖ ਸਕਦੇ ਹੋ ਇਹ ਇਹਦੇ ਵਿੱਚ ਲੱਗ ਜਾਏਗੀ ਤਾਂ ਫਿੱਟ ਹੋ ਗਈ। ਆਹ ਮਾਈਕ ਤੁਹਾਡਾ ਜਿਹੜਾ ਇਹ ਬਿਲਕੁਲ ਰੈਡੀ ਹੋ ਗਿਆ, ਠੀਕ ਹੈ ਜੀ। ਸੋ ਜਿਹੜੀ ਇਹ ਫੋਮ ਜੀ ਆ ਇਹ ਤੁਹਾਡੇ ਮਾਈਕ ਦੇ ਵਿੱਚ ਇਸੇ ਤਰ੍ਹਾਂ ਇਹ ਪੈ ਜਾਏਗੀ ਤਾਂ ਜੀ, ਕਿਉਂਕਿ ਜਿਹੜੀ ਤੁਹਾਡੀ ਮਤਲਬ ਜਦੋਂ ਤੁਸੀਂ ਵਲੋਗਿੰਗ ਕਰੋਗੇ ਜਾਂ ਕੁਝ ਵੀ ਤੁਸੀਂ ਕਰੋਗੇ, ਨੋਇਸ ਵਗੈਰਾ ਕਰੋਗੇ, ਉਹ ਉਹਦੇ ਵਿੱਚ ਨਾ ਆਵੇ। ਸੋ ਠੀਕ ਹੈ ਜੀ, ਇਹ ਤੁਹਾਡਾ ਫੋਮ ਹੋ ਗਈ ਆ, ਠੀਕ ਹੈ ਜੀ। ਇਹ ਫੋਮ ਇੱਦਾਂ ਇਹਦੇ ਉੱਤੇ ਲੱਗ ਜਾਏਗੀ। ਤੇ ਆਹ ਜਿਹੜੀ ਵਾਇਰ ਆ ਜਿਹੜੀ ਇਹ ਤੁਹਾਡੀ ਸਿੱਧੀ ਜਿਹੜੀ ਆ, ਮੰਨ ਕੇ ਚੱਲੋ ਜੇ ਤੁਸੀਂ ਫੋਨ ਦੇ ਉੱਤੇ ਕਰਦੇ ਪਏ ਹੋ ਤਾਂ ਫੋਨ ਦੇ ਉੱਤੇ ਵੀ ਇਹ ਡਾਇਰੈਕਟ ਲੱਗ ਜਾਏਗੀ ਜੀ, ਠੀਕ ਹੈ ਜੀ। ਫੋਨ ਦੇ ਉੱਤੇ ਵੀ ਲੱਗ ਸਕਦੀ ਹੈ ਇਹ, DSLR ਕੈਮਰੇ ਦੇ ਉੱਤੇ ਵੀ ਲੱਗ ਸਕਦੀ ਹੈ ਇਹ, ਤੇ ਹੋਰ ਵੀ ਮਤਲਬ ਵੀ ਜਿਵੇਂ ਹਰੇਕ ਦੀ ਚੀਜ਼ ਦੇ ਉੱਤੇ ਇਹ ਲੱਗ ਜਾਂਦੀ ਹੈ। ਫੋਨ ਤੁਹਾਡੇ ਕੋਲ ਕੋਈ ਵੀ ਹੋਏਗਾ, ਸਿਰਫ ਆਈਫੋਨ ਦੇ ਉੱਤੇ ਨਹੀਂ ਲੱਗੇਗੀ, ਆਈਫੋਨ ਦੇ ਉੱਤੇ ਇਹ ਨਹੀਂ ਲੱਗੇਗੀ। ਬਾਕੀ ਤੁਹਾਡੇ ਕੋਲ ਜਿਹੜਾ ਕੋਈ ਵੀ ਫੋਨ ਆ, ਸੈਮਸੰਗ ਦਾ ਫੋਨ ਆ, ਲਾਵਾ ਦਾ ਵਾ, ਹਨਾ, ਕੋਈ ਵੀ ਫੋਨ ਆ ਤੁਹਾਡੇ ਕੋਲ, ਉਹਦੇ ਤੇ ਲੱਗ ਜਾਏਗੀ, ਬਸ ਸਿਰਫ ਆਈਫੋਨ ਨੂੰ ਛੱਡ ਕੇ, ਹਨਾ। ਜੇ ਇਹ ਤੁਸੀਂ ਬਾਏ ਕਰ ਸਕਦੇ ਹੋ, ਇਹ ਬਹੁਤ ਹੀ ਵਧੀਆ ਮਾਈਕ ਆ ਇਹ। ਜੇ ਤੁਸੀਂ ਇਹ ਜਿਹੜਾ ਮਾਈਕ ਆ ਇਹਨੂੰ ਅਗਰ ਬਾਏ ਕਰਨਾ ਚਾਹੁੰਦੇ ਹੋ ਤਾਂ ਇਹਦਾ ਜਿਹੜਾ ਲਿੰਕ ਆ ਮੈਂ ਥੱਲੇ ਡਿਸਕ੍ਰਿਪਸ਼ਨ ਦੇ ਵਿੱਚ ਦੇ ਦਾਂਗਾ, ਤੁਸੀਂ ਉਸ ਲਿੰਕ ਤੇ ਜਾ ਕੇ ਕਲਿੱਕ ਕਰਕੇ ਤੁਸੀਂ ਇਹਨੂੰ ਮੰਗਾ ਸਕਦੇ ਹੋ। ਜੇ ਆਪਾਂ ਇਹਦੀ ਪ੍ਰਾਈਸ ਦੀ ਗੱਲ ਕਰੀਏ, ਇਹ 650-700 ਰੁਪਏ ਦਾ ਜਿਹੜਾ ਪ੍ਰਾਈਸ ਆ ਇਹਦਾ ਸ਼ੁਰੂ ਹੋ ਜਾਂਦਾ ਵਾ, ਹਨਾ। ਉੱਪਰ ਜਿੰਨੀ ਮਰਜ਼ੀ ਉੱਤੇ ਤੁਸੀਂ ਰੇਟ ਦੇ ਉੱਤੇ ਜਾ ਸਕਦੇ ਹੋ, 1500, 2000, 2500, ਜਿੰਨਾ ਮਰਜ਼ੀ ਤੁਸੀਂ ਜਾ ਸਕਦੇ ਹੋ। ਬਾਕੀ ਤੁਹਾਡੀ ਪੋਕਟ ਤੇ ਅਲਾਉਡ ਕਰਦਾ ਵਾ ਵੀ ਤੁਹਾਡੀ ਪੋਕਟ ਕਿੰਨੀ ਕੁ ਆ, ਹਨਾ। ਜੇ ਤੁਸੀਂ 1500 ਲਾ ਸਕਦੇ ਹੋ ਉਨੀ ਵਧੀਆ ਚੀਜ਼ ਮਿਲੇਗੀ। ਵੈਸੇ ਅਗਰ ਤੁਸੀਂ YouTube channel ਆਪਣਾ ਹਜੇ ਸਟਾਰਟ ਹੀ ਕੀਤਾ ਵਾ, ਤੁਸੀਂ ਇੰਨੇ ਪੈਸੇ ਜਿਹੜੇ ਇਨਵੈਸਟ ਨਹੀਂ ਕਰਨਾ ਚਾਹੁੰਦੇ ਹੈਗੇ, ਤਾਂ ਤੁਸੀਂ ਮਤਲਬ ਵੀ ਇਹ ਮਾਈਕ ਹੈ ਜਿਹੜਾ ਤੁਸੀਂ ਇੰਨੇ ਕੁ ਬਜਟ ਦੇ ਵਿੱਚ ਤੁਸੀਂ ਇਹ ਲੈ ਸਕਦੇ ਹੋ ਜੀ, ਠੀਕ ਹੈ ਜੀ। ਤੇ ਬਾਕੀ ਜੇ ਅਗਰ ਤੁਹਾਡੇ ਵਿੱਚੋਂ ਕੋਈ ਵੀ ਕੋਈ ਪੋਡਕਾਸਟ ਮਤਲਬ ਵੀ ਆਪਣਾ ਸ਼ੂਟ ਕਰਦਾ ਵਾ ਨਾ, ਤਾਂ ਪੋਡਕਾਸਟ ਵਾਸਤੇ ਵੀ ਇਹ ਜਿਹੜਾ ਮਾਈਕ ਆ ਇਹ ਬਹੁਤ ਵਧੀਆ ਵਾ, ਕਿਉਂਕਿ ਆਪਾਂ ਜਦੋਂ ਇੱਕ ਕਮਰੇ ਦੇ ਵਿੱਚ ਆਪਾਂ ਜਦੋਂ ਆਡੀਓ ਆਪਾਂ ਰਿਕਾਰਡ ਕਰਦੇ ਨਾ, ਤਾਂ ਆਡੀਓ ਜਿਹੜੀ ਉਹ ਕਲੀਅਰ ਨਹੀਂ ਸੁਣਾਈ ਦਿੰਦੀ ਹੈਗੀ। ਜਦੋਂ ਇੱਕ ਰੂਮ ਦੇ ਵਿੱਚ ਤੁਸੀਂ ਕਿਸੇ ਦੀ ਵੀ ਇੰਟਰਵਿਊ ਵਗੈਰਾ ਹੋ ਗਈ ਜਾਂ ਪੋਡਕਾਸਟ ਤੁਸੀਂ ਕਰੋਗੇ, ਇਹ ਤੁਹਾਡੀ ਆਵਾਜ਼ ਨੂੰ ਬਿਲਕੁਲ ਕਲੀਅਰ ਮਤਲਬ ਵੀ ਕੈਪਚਰ ਕਰੇਗਾ। ਕੋਈ ਵੀ ਮਤਲਬ ਮੰਨ ਕੇ ਚੱਲੋ, ਚਾਹੇ ਤੁਸੀਂ ਵਲੋਗਿੰਗ ਕਰਨਾ ਚਾਹੁੰਦੇ ਹੋ ਜਾਂ ਫਿਰ ਤੁਸੀਂ ਮਤਲਬ ਵੀ ਆਪਣਾ ਟੈਕ ਦਾ ਵਾ, ਜਾਂ ਫਿਰ ਤੁਸੀਂ ਆਪਣਾ ਐਜੂਕੇਸ਼ਨਲ ਚੈਨਲ ਬਣਾਉਣਾ ਚਾਹੁੰਦੇ ਹੋ, ਜਾਂ ਫਿਰ ਤੁਸੀਂ ਫੇਸਲੈਸ ਮਤਲਬ ਵੀ ਤੁਸੀਂ YouTube ਦੇ ਉੱਤੇ ਚੈਨਲ ਬਣਾਉਣਾ ਚਾਹੁੰਦੇ ਹੋ, ਜਿਵੇਂ ਕਿ ਤੁਸੀਂ ਕਹਾਣੀਆਂ ਦੇ ਉੱਤੇ ਕੰਮ ਕਰਨਾ ਚਾਹੁੰਦੇ ਹੋ ਜਾਂ ਐਜੂਕੇਸ਼ਨ ਦੇ ਉੱਤੇ, ਬਟ ਤੁਸੀਂ ਕਹਿੰਦੇ ਹੋ ਵੀ ਸਾਨੂੰ ਆਪਣਾ ਫੇਸ ਆ ਜਿਹੜਾ ਉਹ ਨਾ ਦਿਖਾਉਣਾ ਪਵੇ, ਹਨਾ, ਪਰ ਉਹਦੇ ਵਿੱਚ ਜਿਹੜੀ ਤੁਹਾਡੀ ਆਵਾਜ਼ ਆ, ਤੁਹਾਡੀ ਵੋਇਸ ਆ ਜਿਹੜੀ ਉਹ ਬਹੁਤ ਹੀ ਜ਼ਿਆਦਾ ਜ਼ਰੂਰੀ ਆ, ਜਿਹੜੀ ਕਿ ਇੰਪੋਰਟੈਂਟ ਆ, ਉਹ ਕਲੀਅਰ ਹੋਣੀ ਚਾਹੀਦੀ ਆ, ਤਾਂ ਵੀ ਤੁਹਾਨੂੰ ਇਹਦੀ ਲੋੜ ਪਵੇਗੀ ਹੀ ਪਵੇਗੀ। ਸੋ ਤੁਸੀਂ ਇੱਕ ਵਾਰੀ ਜ਼ਰੂਰ ਇਹਨੂੰ ਤੁਸੀਂ ਬਾਏ ਕਰੋ, ਇਹ 500-700 ਰੁਪਏ ਦਾ ਆ ਜਾਏਗਾ ਤੇ ਤੁਸੀਂ ਇਹਦੇ ਨਾਲ ਆਪਣੀ ਬਹੁਤ ਵਧੀਆ ਤੁਸੀਂ ਜਰਨੀ ਹੈ YouTube ਦੀ ਸਟਾਰਟ ਕਰ ਸਕਦੇ ਹੋ। ਸੋ ਅਗਰ ਤੁਹਾਡੇ ਵਿੱਚੋਂ ਕੋਈ ਵੀ ਮੇਰੀ ਭੈਣ ਜਾਂ ਫਿਰ ਕੋਈ ਵੀ ਮੇਰਾ ਭਰਾ ਇਹ ਮਾਈਕ ਨੂੰ ਬਾਏ ਕਰਨਾ ਚਾਹੁੰਦਾ ਤਾਂ ਇਹਦਾ ਲਿੰਕ ਥੱਲੇ ਡਿਸਕ੍ਰਿਪਸ਼ਨ ਦੇ ਵਿੱਚ ਦਿੱਤਾ ਹੋਇਆ ਵਾ, ਤਾਂ ਤੁਸੀਂ ਉਹਦੇ ਵਿੱਚ ਜਾ ਕੇ, ਡਿਸਕ੍ਰਿਪਸ਼ਨ ਦੇ ਵਿੱਚ ਜਾ ਕੇ ਤੁਸੀਂ ਲਿੰਕ ਤੇ ਕਲਿੱਕ ਕਰਕੇ ਇਹਨੂੰ ਮੰਗਵਾ ਸਕਦੇ ਹੋ ਜੀ। ਸੋ ਅਗਰ ਤੁਹਾਡੇ ਵਿੱਚੋਂ ਕਿਸੇ ਵੀ ਮੇਰੀ ਭੈਣ ਦਾ ਜਾਂ ਫਿਰ ਭਰਾ ਦਾ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਆ, ਤਾਂ ਪਲੀਜ਼ ਤੁਸੀਂ ਥੱਲੇ ਕਮੈਂਟ ਕਰਕੇ ਮੈਨੂੰ ਪੁੱਛ ਸਕਦੇ ਹੋ। ਸੋ ਦੋਸਤੋ, ਮਿਲਦੇ ਹਾਂ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।